ਪੰਜਾਬ ਦੇ ਜੋ ਹੜ੍ਹ ਪੀੜਤ ਭਰਾ ਨੇ, ਖਾਸ ਤੌਰ ਤੇ ਜੋ ਜ਼ਿਲ੍ਹਾ ਗੁਰਦਾਸਪੁਰ ਜਿਹੜਾ ਸਭ ਤੋਂ ਜ਼ਿਆਦਾ ਅਫੈਕਟਡ ਹੈਗਾ, ਦੀ ਕਿਸਾਨਾਂ ਭਰਾ ਵੀਰਾਂ ਦੀ, ਮਜ਼ਦੂਰਾਂ ਦੀ ਮਦਦ ਲਈ, ਜਿਹੜੇ ਪਸ਼ੂ ਪਾਲਕ ਨੇ ਉਹਨਾਂ ਦੀ ਮਦਦ ਲਈ ਹਲਕਾ ਸਮਾਣਾ ਤੋਂ ਸਾਡੇ ਦੋਸਤ, ਸਾਡੇ ਸਾਡੇ ਕਾਂਗਰਸ ਪਾਰਟੀ ਦੇ ਸਰਗਰਮ ਕਾਰਜਕਰਤਾ, ਸਰਗਰਮ ਲੀਡਰ ਸਰਦਾਰ ਜਸਪਾਲ ਸਿੰਘ ਜੋੜੇ ਮਾਜਰਾ ਜੀ ਦੀ ਅਗਵਾਈ ਵਿੱਚ ਅੱਜ ਦੋ ਟਰੱਕ ਜਿਹੜੇ ਅਚਾਰ ਦੇ ਹੈਗੇ ਆ, ਜਿਹੜੇ ਕਿ ਬਹੁਤ ਹਾਈ ਕੁਆਲਿਟੀ ਦਾ ਅਚਾਰ ਹੈਗਾ ਆ, ਉਹਦੇ ਲੈ ਕੇ ਅੱਜ ਆਪਾਂ ਇੱਥੋਂ ਦੋ ਟਰੱਕਾਂ ਨੂੰ ਰਵਾਨਗੀ ਦਿੱਤੀ ਹੈ, ਝੰਡੀ ਦਿਖਾਈ ਹੈ ਮੈਂ, ਤੇ ਉਹਨਾਂ ਦੇ ਨਾਲ ਦੋ ਗੱਡੀਆਂ ਉੱਥੇ ਡਿਸਟ੍ਰੀਬਿਊਸ਼ਨ ਠੀਕ ਢੰਗ ਢੰਗ ਦਾ ਹੋਵੇ, ਠੀਕ ਹੱਥਾਂ ਤੱਕ ਸਾਰਾ ਸਮਾਨ ਜਾਵੇ, ਉਹ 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 ਯਕੀਨੀ ਬਣਾਉਣ ਲਈ ਦੋ ਗੱਡੀਆਂ ਵੀ ਨਾਲ ਜਾ ਰਹੀਆਂ ਨੇ। ਤੇ ਸਮੁੱਚੇ ਹਲਕਾ ਸਮਾਣੇ ਦੇ ਲੋਕਾਂ ਨੂੰ ਮੈਂ ਵਧਾਈ ਦਿੰਦਾ ਹੈਗਾ ਕਿ ਜੋ ਉਹਨਾਂ ਨੇ ਕੰਟਰੀਬਿਊਟ ਕੀਤਾ ਹੈਗਾ। ਜੋੜੇ ਮਾਜਰਾ ਸਾਹਿਬ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਜੋ ਦੇ ਦੌੜ ਭੱਜ ਕਰਕੇ ਇਸ ਜਿਹੜਾ ਅੱਜ ਦਾ ਉੱਦਮ ਹੈ ਇਹਨੂੰ ਕਾਮਯਾਬ ਕੀਤਾ ਹੈਗਾ। ਔਰ ਸਮੇਂ ਸਿਰ ਅੱਜ ਅੱਜ ਲੋੜ ਉੱਥੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਹੈਗੀ, ਕਿਉਂਕਿ ਅੱਜ ਵੀ ਜੇ ਚਾਰਾ ਬੀਜਣਗੇ ਤਾਂ ਵੀ ਦੋ ਤਿੰਨ ਮਹੀਨੇ ਤੱਕ ਤਿਆਰ ਹੋਊਗਾ। ਸੋ ਬਾਕੀ ਤਾਂ ਹੁਣ ਸਮਾਨ ਬਹੁਤ ਜਾ ਰਿਹਾ। ਚਾਰੇ ਦੀ ਪੂਰਾ ਪੁੱਛ ਕੇ ਉੱਥੇ ਦੇ ਉੱਥੇ ਵਸਨੀਕਾਂ ਨੂੰ ਪੁੱਛ ਕੇ, ਉੱਥੇ ਸਰਗਰਮ ਜਥੇਬੰਦੀਆਂ ਵਿਅਕਤੀਆਂ ਨੂੰ ਪੁੱਛ ਕੇ ਕਿ ਕੀ ਚੀਜ਼ ਲੈ ਕੇ ਆਈਏ, ਤਾਂ ਜੋ ਸਭ ਤੋਂ ਢੁਕਵੀਂ ਚੀਜ਼ ਸੀਗੀ ਅੱਜ ਅਸੀਂ ਪਟਿਆਲੇ ਦੋ ਟਰੱਕ ਰਵਾਨਾ ਕੀਤੇ ਹੈਗੇ। ਮੈਂ ਸਭ ਨੂੰ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਦਾ ਕਿ ਪੰਜਾਬ ਛੇਤੀ ਆਪਣੇ ਪੈਰਾਂ 'ਤੇ ਖੜਾ ਹੋਵੇਗਾ ਤੇ ਪੰਜਾਬ ਮੁੜ ਕੇ ਤਰੱਕੀਆਂ ਦੀ ਜਿਹੜੀ ਹੈ ਆਪਣੀ ਚਾਲ ਹੈਗੀ ਆ ਉਹਨੂੰ ਅੱਗੇ ਵਧਾਏਗਾ।
ਡਾਕਟਰ ਸਾਹਿਬ, ਆਮ ਜਨਤਾ ਹੀ ਮਦਦ ਕਰ ਰਹੀ ਹੈ, ਸਰਕਾਰ ਵੱਲੋਂ ਸਰਕਾਰ ਵੱਲੋਂ ਕੋਈ ਧਿਆਨ ਨਹੀਂ ਹੈ ਇਹਨਾਂ 'ਚ।
ਹਾਂ, ਸਰਕਾਰ ਵੱਲੋਂ ਸਰਕਾਰ ਆਪਸੀ ਕਾਟੋ ਕਲੇਸ਼ ਪਈ ਹੋਈ ਹੈ ਜੀ। ਭਗਵੰਤ ਸਿੰਘ ਮਾਨ ਸਾਹਿਬ ਦੀ ਬਿਮਾਰੀ, ਜੇਲ੍ਹ, ਫਿਰ ਇਹਨਾਂ ਦੇ ਆਪਸੀ ਝਗੜੇ, ਪਠਾਨ ਮਾਜਰਾ ਝਗੜਾ ਜਿਹੜਾ ਹੈਗਾ ਇਹਨਾਂ ਦਾ ਜਿਹੜਾ ਜੋ ਚੱਲ ਰਿਹਾ ਹੈਗਾ, ਇੱਕ ਤਾਂ ਉੱਥੇ ਉਲਝੇ ਹੋਏ ਹੈਗੇ ਤੇ ਇੱਕ ਰਾਸ਼ਟਰਪਤੀ ਉਪ ਰਾਸ਼ਟਰਪਤੀ ਚੋਣ ਵਿੱਚ ਮੋਦੀ ਸਾਹਿਬ ਦਿੱਲੀ ਉਲਝੇ ਹੋਏ ਆ। ਅੱਜ ਟਾਈਮ ਕੱਢ ਕੇ ਆਏ ਆ, ਤਾਂ ਅਸੀਂ ਸਾਨੂੰ ਆਸ ਕਰਨੀ ਚਾਹੀਦੀ ਹੈ ਕਿ ਪੰਜਾਬ ਸਰਕਾਰ ਵੀ ਖੁੱਲ੍ਹ ਦਿਲੀ ਨਾਲ ਕਿਸਾਨ ਭਰਾਵਾਂ ਦੀ ਬਾਂਹ ਫੜੇ ਔਰ ਕੇਂਦਰ ਸਰਕਾਰ ਵੀ ਖੁੱਲ੍ਹ ਦਿਲੀ ਨਾਲ ਕਿਸਾਨਾਂ ਦੀ ਬਾਂਹ ਫੜੇ, ਕਿਉਂਕਿ ਪੰਜਾਬ ਉਹ ਸੂਬਾ ਜਿਹਨੇ ਜੰਗੇ ਆਜ਼ਾਦੀ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਤਿੰਨਾਂ ਜੰਗਾਂ 'ਚ ਬਾਹਠ, ਪੈਂਹਠ, ਇਕਹੱਤਰ ਤੇ ਬਾਅਦ 'ਚ ਕਾਰਗਿਲ ਜੰਗ 'ਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਮੁਲਕ ਦੀ ਰਾਖੀ ਵਾਸਤੇ। ਪੰਜਾਬ ਉਹ ਸੂਬਾ ਜਿਹਨੇ ਹਿੰਦੁਸਤਾਨ ਨੂੰ, ਜਦੋਂ ਹਿੰਦੁਸਤਾਨ ਅਨਾਜਾਂ ਦੇ ਮਾਮਲੇ 'ਚ ਅਕਾਲ ਫੈਲਦੇ ਸੀਗੇ, ਅਨਾਜਾਂ ਕਰਕੇ ਲੋਕ ਭੁੱਖੇ ਮਰਦੇ ਸੀਗੇ, ਉਸ ਵੇਲੇ ਆਪਣੀ ਮਿੱਟੀ, ਪਾਣੀ, ਹਵਾ ਸਭ ਕੁਝ ਤਬਾਹ ਲਾ ਕੇ, ਦਾਅ 'ਤੇ ਲਾ ਕੇ ਉਹਨਾਂ ਨੇ ਸਾਰੇ ਹਿੰਦੁਸਤਾਨ ਦਾ ਢਿੱਡ ਭਰਿਆ ਹੈਗਾ ਔਰ ਹਿੰਦੁਸਤਾਨ ਨੂੰ ਮੋਟਾ ਮੋਟੇ ਅਨਾਜਾਂ ਦੀ ਪੈਦਾਵਾਰ 'ਚ ਨਾ ਸਿਰਫ ਆਤਮ ਨਿਰਭਰ ਬਣਾਇਆ ਬਲਕਿ ਬਾਹਰ ਐਕਸਪੋਰਟ ਕਰਨ ਦੇ ਯੋਗ ਬਣਾਇਆ ਹੈਗਾ। ਅੱਜ ਉਹ ਪੰਜਾਬ ਦਾ ਕਿਸਾਨ ਸੰਕਟ 'ਚ ਹੈ, ਅੱਜ ਉਹ ਪੰਜਾਬ ਸੰਕਟ 'ਚ ਹੈਗਾ। ਸੋ ਅੱਜ ਹਰ ਇੱਕ ਸਰਕਾਰ ਦਾ ਫਰਜ਼ ਬਣਦਾ, ਕੇਂਦਰ ਹੋਵੇ ਚਾਹੇ ਰਾਜ ਸਰਕਾਰ ਹੋਵੇ, ਕਿ ਪੰਜਾਬ ਦੀ ਬਾਂਹ ਫੜੇ ਔਰ ਪੰਜਾਬ ਨੂੰ ਸੰਕਟ 'ਚੋਂ ਬਾਹਰ ਕੱਢੇ।
ਔਰ ਡਾਕਟਰ ਸਾਹਿਬ, ਇਹ ਸਮੱਗਰੀ ਕਿਹੜੇ ਕਿਹੜੇ ਸ਼ਹਿਰਾਂ 'ਚ ਭੇਜੀ ਹੈ?
ਅਸੀਂ ਪਿੰਡਾਂ 'ਚ ਹੀ, ਗੁਰਦਾਸਪੁਰ ਜਿਹੜਾ, ਅ, ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡਾਂ 'ਚ ਭੇਜੀ ਹੈ, ਜਿੱਥੇ ਸਾਡੇ ਪੁਰਾਣੇ ਸੰਪਰਕ ਸੀਗੇ, ਕਿਸਾਨ ਅੰਦੋਲਨ ਦੌਰਾਨ ਦੇ ਸੰਪਰਕ ਸੰਪਰਕ ਸੀਗੇ, ਜੋੜੇ ਮਾਜਰਾ ਸਾਹਿਬ ਦੇ ਵੀ, ਸਾਡੇ ਵੀ ਸੀਗੇ, ਉਹਨਾਂ ਭਰਾਵਾਂ ਕੋਲ, ਤਾਂ ਕਿ ਯਕੀਨੀ ਬਣਾਇਆ ਜਾ ਸਕੇ ਕਿ ਇਸ ਦਾ ਇੱਕ ਇੱਕ ਜਿਹੜੀ ਬੋਰੀ ਹੈ ਉਹ ਸਹੀ ਥਾਂ ਤੇ ਪਹੁੰਚ ਸਕੇ।
ਠੀਕ ਹੈ, thank you ਜੀ।
Thank you sir.